ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਅੱਜ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਦੇ ਵਿੱਚ ਹੋਏ ਪੇਸ਼, ਪਾਰਲੀਮੈਂਟ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਕੀਤੀ ਮੰਗ। P P S C ਵਿੱਚ ਪੰਜਾਬੀ ਭਾਸ਼ਾ ਨਾਲ ਹੋ ਰਹੇ ਸਕੈਮ ਨੂੰ ਲੈ ਕੇ ਮਿਸਲ ਸਤਲੁਜ ਨੇ ਕੀਤੇ ਵੱਡੇ ਖੁਲਾਸੇ। ਕਿਹਾ, ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਕਰਨ ਦਾ ਦਿੱਤਾ ਜਾ ਰਿਹਾ ਹੈ ਮੌਕਾ, ਪੰਜਾਬ ਦੇ ਨੌਜਵਾਨਾਂ ਨਾਲ ਹੋ ਰਿਹਾ ਹੈ ਧੱਕਾ। ਈਡੀ ਨੇ ਜ਼ੀਰਾ ਸ਼ਰਾਬ ਫੈਕਟਰੀ ਦੀ ਅੱਸੀ ਕਰੋੜ ਰੁਪਏ ਦੀ ਪ੍ਰਾਪਰਟੀ ਕੀਤੀ ਜ਼ਬਤ, ਪਿੰਡ ਵਾਸੀਆਂ ਨੇ ਈਡੀ ਦੀ ਕਾਰਵਾਈ ਦਾ ਕੀਤਾ ਸਵਾਗਤ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਹੋਏ। ਭਾਈ ਅੰਮ੍ਰਿਤਪਾਲ ਸਿੰਘ ਨੇ ਅੰਗਰੇਜ਼ੀ ਅਤੇ ਪੰਜਾਬੀ ਦੋਹਾਂ ਭਾਸ਼ਾਵਾਂ ਵਿੱਚ ਗੱਲ ਕੀਤੀ ਅਤੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਮੰਗ ਕੀਤੀ। ਦੱਸ ਦਈਏ ਕਿ ਵਕੀਲਾਂ ਦੀ ਹੜਤਾਲ ਕਾਰਨ ਉਹਨਾਂ ਦੇ ਵੱਲੋਂ ਕੋਈ ਵੀ ਵਕੀਲ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ, ਇਸ ਲਈ ਅੰਮ੍ਰਿਤਪਾਲ ਸਿੰਘ ਨੇ ਆਪਣਾ ਮਾਮਲਾ ਖੁਦ ਹੀ ਰੱਖਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਪਾਰਲੀਮੈਂਟ ਸੈਸ਼ਨ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਹਨ ਤਾਂ ਜੋ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਮੁੱਦੇ, ਨਸ਼ਿਆਂ ਦੀ ਸਮੱਸਿਆ ਅਤੇ ਆਪਣੇ ਹਲਕੇ ਦੇ ਵਿਕਾਸ ਲਈ ਆਵਾਜ਼ ਬੁਲੰਦ ਕੀਤੀ ਜਾ ਸਕੇ।
ਜੋ ਅੱਜ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜੋ ਕੇਸ ਲੱਗਿਆ ਸੀ ਜੀ ਪਰੋਲ ਵਾਲਾ, ਤਾਂ ਹੁਣ ਦੇਖੋ ਟਾਈਮ ਸਪੈਨ ਕਾਫੀ ਘਟਦਾ ਜਾ ਰਿਹਾ ਜੀ। ਉੱਨੀ ਤਰੀਕ ਤੱਕ ਹੀ ਸੈਸ਼ਨ, ਅੱਜ ਸੋਲਾਂ ਸੀ, ਪਰ ਜੋ ਅੱਜ Punjab and Haryana High Court Bar Association ਵੱਲੋਂ ਜੋ ਸਟ੍ਰਾਈਕ ਚੱਲ ਰਹੀ ਸੀ ਜੀ, ਤਾਂ ਉਸ ਚੀਜ਼ ਕਰਕੇ ਫਿਰ ਜੋ ਕੋਈ ਵੀ ਵਕੀਲ ਸਾਹਿਬਾਨ ਨੇ ਉਹ ਪੇਸ਼ ਨਹੀਂ ਸੀ ਹੋ ਸਕਦੇ। ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਉਹ ਡਿਬਰੂਗੜ੍ਹ ਜੇਲ੍ਹ ਤੋਂ ਪੇਸ਼ ਹੋਏ, ਥਰੂ ਵੀਸੀ ਹੋਏ, ਤਾਂ ਉਹਨਾਂ ਨੇ ਉੱਥੇ ਜੋ ਜੱਜ ਸਾਹਿਬ ਨੂੰ ਬੇਨਤੀ ਵੀ ਕੀਤੀ ਵੀ ਜੋ ਮੇਰੀ ਪਰੋਲ ਹੈ ਉਹ ਮੈਨੂੰ ਦਿੱਤੀ ਜਾਵੇ। ਦੋ ਵਜੇ ਵੀ ਫਿਰ ਜੋ ਉਦੋਂ ਜੋ ਸਟੇਟ ਵੱਲੋਂ ਵਕੀਲ ਸੀ ਤੇ ਅਸੀਂ ਵੀ ਇਹ ਜੋ ਆਪਦੀ ਮਜਬੂਰੀ ਜ਼ਾਹਰ ਕੀਤੀ ਵੀ ਸਟ੍ਰਾਈਕ ਕਰਕੇ ਕੋਈ ਵੀ ਜੋ ਵਕੀਲ ਨੇ ਉੱਥੇ ਪੇਸ਼ ਨਹੀਂ ਹੋ ਸਕਦਾ, ਤਾਂ ਜੱਜ ਸਾਹਿਬ ਨੇ ਕੱਲ੍ਹ ਦੀ ਤਰੀਕ ਪਾ ਦਿੱਤੀ ਹੈ। ਤਾਂ ਜੇਲ੍ਹ ਦੇ ਅਫੀਸ਼ੀਅਲ ਟੈਲੀਫੋਨ ਲਾਈਨ ਤੋਂ ਵੀ ਮੇਰੀ ਮੈਂਬਰ ਆਫ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਗੱਲਬਾਤ ਹੋ ਰਹੀ ਸੀ ਜੀ। ਤਾਂ ਉੱਥੇ ਫਿਰ ਅਸੀਂ ਇਹੀ ਡਿਸਾਈਡ ਕੀਤਾ ਵੀ ਜੇ ਕੱਲ੍ਹ ਨੂੰ ਵੀ ਸਟ੍ਰਾਈਕ ਕੰਟੀਨਿਊ ਰਹਿੰਦੀ ਹੈ ਤਾਂ ਦੇਖੋ ਕੱਲ੍ਹ ਤਾਂ ਜੋ ਅਖੀਰਲਾ ਮੌਕਾ ਹੈ, ਸਤਾਰਾਂ ਤਰੀਕ ਹੈ, ਫਿਰ ਅਠਾਰਾਂ ਤੇ ਉੱਨੀ ਨੂੰ ਜੇ ਕੋਈ ਦੋ ਦਿਨਾਂ ਦੀ ਪਰੋਲ ਮਿਲਦੀ ਵੀ ਹੈ ਤਾਂ ਦੇਖੋ ਇੱਕ ਦਿਨ ਹੀ ਰਹਿ ਜਾਂਦਾ। ਤਾਂ ਇਸ ਕਰਕੇ ਜੋ ਕੱਲ੍ਹ ਨੂੰ ਐਮਪੀ ਸਾਹਿਬ ਹੀ ਹੈ ਫਿਰ ਆਪਦੀ ਬਹਿਸ ਹੈ ਖੁਦ ਹੀ ਕਰ ਦੇਣਗੇ ਜੀ।
PPSC ਵਿੱਚ ਪੰਜਾਬੀ ਭਾਸ਼ਾ ਨਾਲ ਹੋ ਰਹੇ ਸਕੈਮ ਨੂੰ ਲੈ ਕੇ ਮਿਸਲ ਸਤਲੁਜ ਦੇ ਵੱਲੋਂ ਅੱਜ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਕਈ ਵੱਡੇ ਖੁਲਾਸੇ ਕੀਤੇ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਦਿਨੀ ਇੱਕ PPSC ਦਾ ਪੇਪਰ ਹੁੰਦਾ, ਜਿਸ ਦੇ ਵਿੱਚ ਪਿਛਲੇ ਸਮਿਆਂ ਦੇ ਮੁਕਾਬਲੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਅੱਠ ਸਵਾਲ ਹੀ ਪੁੱਛੇ ਗਏ। ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਕਰਕੇ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਕਰਨ ਦਾ ਮੌਕਾ ਦਿੱਤਾ ਜਾ ਰਿਹਾ, ਜਦਕਿ ਪੰਜਾਬ ਦੇ ਨੌਜਵਾਨਾਂ ਦੇ ਨਾਲ ਧੱਕਾ ਹੋ ਰਿਹਾ ਹੈ।
ਸੋ ਪਿਛਲੇ ਦਿਨੀ ਇੱਕ PPSC ਦਾ ਪੇਪਰ ਹੁੰਦਾਗਾ, ਜਿਹਦਾ ਸੱਤ ਦਸੰਬਰ ਨੂੰ ਜਿਹੜਾ ਪ੍ਰੀਲਿਮਿਨਰੀ, ਜਿਹਨੂੰ ਆਪਾਂ ਮੁੱਢਲੀ ਪ੍ਰੀਖਿਆ ਕਹਿੰਦੇ, ਉਹ ਪੇਪਰ ਲਿਆ ਜਾਂਦਾਗਾ। ਉਹਦੇ ਵਿੱਚ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇਗੇ। ਆ PPSC ਦੇ ਚੇਅਰਮੈਨ ਜਤਿੰਦਰ ਸਿੰਘ ਔਲਖ ਦਾ ਇੱਕ ਲੈਟਰ ਆਉਂਦਾਗਾ, ਜਿਹੜਾ ਤੁਸੀਂ ਦੇਖ ਸਕਦੇ ਹੋ, ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ। ਇਹਦੇ ਵਿੱਚ ਉਹਨਾਂ ਵੱਲੋਂ ਕਿਹਾ ਜਾਂਦਾਗਾ ਵੀ ਅਸੀਂ ਜਿਹੜੀ ਦੂਜੇ ਪੇਪਰ ਦੀ ਆ, ਉਹ ਕੱਟ ਆਫ ਸੀ ਸੈਟ ਦੀ ਚਾਲੀ ਪ੍ਰਤੀਸ਼ਤ ਰੱਖਾਂਗੇ ਤੇ ਉਹਦੇ ਵਿੱਚ ਉਦੋਂ ਬਿਨਾ ਜਿਹੜਾ ਇਹ ਹੈਗਾ ਪੰਜਾਬ ਦਾ ਇਤਿਹਾਸ, ਪੰਜਾਬ ਦਾ ਕਲਚਰ, ਇਕਨੋਮੀ ਤੇ ਜੀਓਗ੍ਰਾਫੀ ਦੇ ਕੰਪੋਨੈਂਟ ਨੇ ਜਿਹੜੇ, ਉਹ ਮੇਨ ਰੱਖੇ ਜਾਣਗੇ। ਪਰ ਹੋਇਆ ਕੀ? ਵਿਦਿਆਰਥੀਆਂ ਦਾ ਇੱਕ ਬੜਾ ਵੱਡਾ ਧੋਖਾ ਹੋਇਆ। ਉਹ ਜਿਹੜਾ ਧੋਖਾ ਕੀ ਹੋਇਆ ਵੀ ਜਿਹੜਾ ਸੀ ਸੈਟ ਦਾ ਪੇਪਰ ਹੋਇਆ, ਪਿਛਲੇ ਸਮਿਆਂ ਦੇ ਮੁਕਾਬਲੇ ਇਸ ਵਾਰ ਕੁੱਲ ਅੱਠ ਪ੍ਰਸ਼ਨ ਜਿਹੜੇ ਨੇਗੇ, ਉਹ ਸੀ ਸੈਟ ਦੇ ਵਿੱਚੋਂ ਪੁੱਛੇ ਗਏ ਨੇ। ਜੇ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਸੀ ਸੈਟ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਉੱਨੀ ਸਵਾਲ ਪੁੱਛੇ ਗਏ ਸੀਗੇ, ਜਿਹਦੇ ਵਿੱਚੋਂ ਉੱਨੀ ਸਵਾਲ ਪੰਜਾਬੀ ਦੇ ਸੀਗੇ। ਇਸ ਵਾਰ ਕੁੱਲ ਜਿਹੜੇ ਉਹ ਸਵਾਲ ਆ ਗਏ, ਉਹ ਅੱਠ ਅੱਠ ਸਵਾਲ ਆ ਜਿਹੜੇ ਉਹ ਸਿਰਫ ਪੰਜਾਬੀ ਦੇ ਵਿੱਚੋਂ ਪੁੱਛੇ ਜਾਂਦੇ ਹੈਗੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਉੱਨੀ ਪੁੱਛੇ ਗਏ ਸੀਗੇ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਪੰਦਰਾਂ ਸਵਾਲ ਪੁੱਛੇ ਗਏ ਸੀ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਤੇਈ ਸਵਾਲ ਹੁੰਦੇ ਸੀਗੇ। ਇਹ ਜਿਹੜਾ ਜੀ ਅਠਾਰਾਂ ਦੇ ਵਿੱਚ ਪੇਪਰ ਹੋਇਆ, ਉਹਦੇ ਵਿੱਚ ਪੰਦਰਾਂ ਸਵਾਲ, ਤੇਰਾਂ ਦੇ ਵਿੱਚ ਤੇਈ ਸਵਾਲ, ਪੰਦਰਾਂ ਦੇ ਵਿੱਚ ਉੱਨੀ ਸਵਾਲ ਤੇ ਇਸ ਵਾਰ ਪੰਜਾਬੀ ਦੇ ਪੇਪਰ ਦੇ ਵਿੱਚ ਕੁੱਲ ਅੱਠ ਸਵਾਲ ਨੇ ਜਿਹੜੇ ਉਹ ਪੁੱਛੇ ਗਏ ਨੇ, ਜਿਹਦੇ ਵਿੱਚੋਂ ਕਮਿਊਨੀਕੇਸ਼ਨ ਦਾ ਇੱਕ ਵੀ ਸਵਾਲ ਨਹੀਂ ਪੁੱਛਿਆ ਗਿਆ। ਜੇ ਇਹ ਜਿਹੜੇ ਸਵਾਲ ਨੇਗੇ, ਤੁਸੀਂ ਉਹਦੇ ਵਿੱਚੋਂ ਤੁਸੀਂ ਹੁਣ ਅੱਠ ਨੰਬਰ ਪੰਜਾਬੀ ਦੇ ਪਾ ਰਹੇ ਹੋਗੇ, ਇਹਦੇ ਨਾਲ ਕੀ ਆ ਵੀ ਤੁਸੀਂ ਜਿਹੜਾ ਬਾਹਰੀ ਸੂਬਿਆਂ ਦੇ ਗੈਰ ਪੰਜਾਬੀ ਨੇ, ਉਹਨਾਂ ਨੂੰ ਇੱਕ ਮੌਕਾ ਦੇ ਰਹੇ ਹੋ ਵੀ ਉਹ ਇੱਥੇ ਆ ਕੇ ਆਰਾਮ ਨਾਲ ਆਪਦੀਆਂ ਨੌਕਰੀਆਂ ਲੈਣ। ਸੋ ਜਿਹੜਾ ਇੱਕ ਬੇਈਮਾਨਾ ਤੇ ਇੱਕ ਸਾਜ਼ਿਸ਼ ਦੇ ਤਹਿਤ ਬਾਹਰੀ ਸੂਬਿਆਂ ਨੂੰ ਇੱਕ ਇੱਕ ਗੇਮ ਪਲਾਨ ਦੇ ਤਹਿਤ ਨੌਕਰੀਆਂ ਦੇਣ ਦੇ ਲਈ ਸਾਡੇ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆਗਾ।
ਤੇ ਉਧਰ ਜ਼ੀਰਾ ਸ਼ਰਾਬ ਫੈਕਟਰੀ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਈਡੀ ਨੇ ਸ਼ਰਾਬ ਫੈਕਟਰੀ ਦੀ ਅੱਸੀ ਕਰੋੜ ਰੁਪਏ ਦੀ ਪ੍ਰਾਪਰਟੀ ਜ਼ਬਤ ਕਰ ਲਈ ਹੈ। ਈਡੀ ਨੇ ਪ੍ਰੋਸੀਡਸ ਆਫ ਕ੍ਰਾਈਮ ਮੰਨ ਕੇ ਮਨੀ ਲਾਂਡਰਿੰਗ ਦਾ ਕੇਸ ਦਰਜ ਕੀਤਾ ਹੈ। ਦੱਸਦੀ ਕਿ ਇਸ ਤੋਂ ਪਹਿਲਾਂ ਇਸ ਕੰਪਨੀ ਨਾਲ ਸੰਬੰਧਿਤ ਟਿਕਾਣਿਆਂ ਉੱਤੇ ਛਾਪੇਮਾਰੀ ਕੀਤੀ ਜਾ ਚੁੱਕੀ ਹੈ। ਇੱਥੇ ਵੀ ਦੱਸਦੀ ਕਿ ਜ਼ੀਰਾ ਸ਼ਰਾਬ ਫੈਕਟਰੀ ਦੇ ਖਿਲਾਫ ਪਿੰਡ ਵਾਸੀ ਲੰਮੇ ਸਮੇਂ ਤੋਂ ਧਰਨਾ ਦੇ ਰਹੇ ਹਨ।
ਕਰੀਬ ਕਰੀਬ ਅੱਸੀ ਕਰੋੜ ਰੁਪਏ ਦੀ ਇਹਦੀ ਜ਼ਮੀਨ ਦਾ ਜ਼ਮੀਨ, ਇਹਦੀ ਇਮਾਰਤ, ਇਸ ਦੀ ਮਸ਼ੀਨ ਉਹ ਜ਼ਬਤ ਕਰ ਲਈ ਆ, ਯਾਨੀ ਕਿ ਅਟੈਚ ਕਰਤੀ ਆ। ਤੇ ਵੀਰੋ, ਇਹ ਜਿੱਤ ਪੂਰੇ ਪੰਜਾਬ ਦੀ ਆ, ਇਹ ਜਿੱਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆ, ਇਹ ਜਿੱਤ ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੀ ਆ, ਇਹ ਜਿੱਤ ਆਪ ਸਾਡੇ ਬਜ਼ੁਰਗ ਖੜੇ ਨੇ ਚਿੱਟੀਆਂ ਦਾੜੀਆਂ ਵਾਲੇ, ਇਹ ਇਹਨਾਂ ਦੀ ਜਿੱਤ ਆ। ਇਹ ਜਿੱਤ ਕਿਸਾਨ ਜਥੇਬੰਦੀਆਂ ਦੀ, ਇਹ ਜਿੱਤ ਪੂਰੇ ਪੰਜਾਬ ਦੇ ਸਮਾਜ ਸੇਵੀਆਂ ਦੀ, ਪੰਜਾਬ ਦਰਦੀ ਲੋਕਾਂ ਦੀ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜੇ। ਇਹ ਸਾਡੇ ਇਲਾਕੇ ਦੀ ਜਿੱਤ। ਅਸੀਂ ਇੱਕ ਮਹਾਰਾਜ ਨੇ ਸਾਨੂੰ ਬਲ ਬਖਸ਼ਿਆ ਸੀ, ਅਸੀਂ ਉਹ ਸੇਵਾ ਕਰ ਰਹੇ ਹਾਂ, ਪਰ ਜਿਹੜਾ ਸਾਨੂੰ ਤਾਕਤ ਆ, ਉਹ ਤਾਕਤ ਸਾਰੇ ਪੰਜਾਬ ਨੇ ਦਿੱਤੀ, ਉਹ ਤਾਕਤ ਦੀ ਜਿੱਤ ਆ। ਤੇ ਜਿੱਤ ਹਲੇ ਅਧੂਰੀ ਆ ਵੀਰੋ। ਐਨਜੀਟੀ ਦੇ ਵਿੱਚ ਕੇਸ ਚੱਲ ਰਿਹਾ, ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਫਿਰੋਜ਼ਪੁਰ ਦੇ ਵਿੱਚ ਕੇਸ ਚੱਲ ਰਿਹਾ, ਜਿਹੜਾ ਕਿ ਇਹਨਾਂ ਦੇ ਉੱਤੇ ਸੰਮਣ ਜਾਰੀ ਹੋਏ ਨੇ, ਪਰ ਸੰਮਣਾਂ ਤੇ ਇਹ ਪਹੁੰਚੇ ਨਹੀਂ ਹੈਗੇ। ਲੜਾਈ ਲੰਬੀ ਆ ਤੇ ਲੰਬੀ ਹੋਊਗੀ, ਤੇ ਅਸੀਂ ਪੰਜਾਬ ਨੂੰ ਅਪੀਲ ਕਰਦੇ ਆ ਕਿ ਇਸੇ ਹੀ ਤਰ੍ਹਾਂ ਸਾਡਾ ਸਾਥ ਦਿੰਦੇ ਰਹੋ। ਇਹ ਆਪਣੇ ਪੰਜਾਬ ਦੀ ਲੜਾਈ, ਆਪਣੇ ਹਵਾ ਦੀ ਲੜਾਈ, ਆਪਣੀ ਮਿੱਟੀ ਦੀ, ਆਪਣੇ ਪੰਜਾਂ ਪਾਣੀਆਂ ਦੀ ਲੜਾਈ ਆ, ਆਪਣੇ ਪੰਜਾਬ ਦੀ ਲੜਾਈ ਆ। ਇਸੇ ਹੀ ਤਰ੍ਹਾਂ ਸਾਥ ਦਿਓ ਤੇ ਧੰਨਵਾਦ ਕਰਦੇ ਆ ਸਮੁੱਚੇ ਪੰਜਾਬ ਦਾ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ, ਸਮਾਜ ਸੇਵੀ ਸੰਸਥਾ ਦਾ, ਸਾਰੇ ਹੀ ਵਾਤਾਵਰਨ ਪ੍ਰੇਮੀਆਂ ਦਾ। ਸਭ ਤੋਂ ਵੱਡਾ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦਾ, ਸਾਡੇ ਇਲਾਕੇ ਦਾ, ਸਾਰੇ ਹੀ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਯੂਨੀਵਰਸਿਟੀ ਦੇ ਉਪ ਪ੍ਰਧਾਨ ਅਸ਼ਮੀਤ ਸਿੰਘ ਨੇ ਕੁੜੀਆਂ ਦੇ ਹੋਸਟਲਾਂ ਦੀਆਂ ਮੈਸਾਂ ਅਤੇ ਸਵਿਮਿੰਗ ਪੂਲ ਦੇ ਇਲਾਕੇ ਵਿੱਚ ਔਰਤ ਸਟਾਫ ਦੀ ਨਿਯੁਕਤੀ ਸੰਬੰਧੀ ਡੀਨ ਵਿਦਿਆਰਥੀ ਭਲਾਈ ਨੂੰ ਇੱਕ ਮੈਮੋਰੈਂਡਮ ਸੌਂਪਿਆ। ਪਹਿਲਾਂ ਵੀ ਕਈ ਕੁੜੀਆਂ ਦੇ ਵੱਲੋਂ ਮੈਸ ਦੇ ਮੇਲ ਸਟਾਫ ਵੱਲੋਂ ਹੋਣ ਵਾਲੀ ਤੰਗ ਪਰੇਸ਼ਾਨੀ ਬਾਰੇ ਸ਼ਿਕਾਇਤਾਂ ਕੀਤੀਆਂ ਗਈਆਂ ਸਨ। ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਰੋਕਣ ਲਈ ਅਸ਼ਮੀਤ ਸਿੰਘ ਦੇ ਵੱਲੋਂ ਡੀਐਸਡਬਲਿਊ ਨੂੰ ਮੈਮੋਰੈਂਡਮ ਦਿੱਤਾ ਗਿਆ ਤੇ ਮੰਗ ਕੀਤੀ ਗਈ ਕਿ ਸਾਰੇ ਕੁੜੀਆਂ ਦੇ ਹੋਸਟਲਸ ਦੀਆਂ ਮੈਸਾਂ ਅਤੇ ਸਵਿਮਿੰਗ ਪੂਲ ਦੇ ਇਲਾਕੇ ਵਿੱਚ ਔਰਤ ਸਟਾਫ ਦੀ ਨਿਯੁਕਤੀ ਕੀਤੀ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਔਰਤਾਂ ਲਈ ਰੋਜ਼ਗਾਰ ਦੇ ਮੌਕੇ ਵੀ ਪੈਦਾ ਹੋਣਗੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬ ਯੂਨੀਵਰਸਿਟੀ ਦੇ ਡੀਨ ਸਟੂਡੈਂਟ ਵੈਲਫੇਅਰ ਨੂੰ ਇੱਕ ਲੈਟਰ ਸਬਮਿਟ ਕੀਤਾ, ਜਿਹਦੇ ਵਿੱਚ ਇਹ ਡਿਮਾਂਡ ਰੇਜ਼ ਕੀਤੀ ਆ ਕਿ ਵੀ ਪੰਜਾਬ ਯੂਨੀਵਰਸਿਟੀ ਦੇ ਜਿੰਨੇ ਵੀ ਗਰਲਜ਼ ਹੋਸਟਲਸ ਆ, ਉਹਨਾਂ ਦੀ ਮੈਸ ਦੇ ਵਿੱਚ ਜਿਹੜਾ ਸਟਾਫ ਆ ਉਹ ਫੀਮੇਲ ਸਟਾਫ ਵੀ ਹੋਣਾ ਚਾਹੀਦਾ ਗਾ, ਤੇ ਨਾਲ ਹੀ ਜਿਹੜਾ ਸਵਿਮਿੰਗ ਪੂਲ ਏਰੀਆ ਗਾ, ਉੱਥੇ ਵੀ ਜਿਹੜੇ ਇੰਸਟ੍ਰਕਟਰ ਆ ਉਹ ਕੁੜੀਆਂ ਵਾਸਤੇ ਫੀਮੇਲ ਹੋਣੇ ਚਾਹੀਦੇ ਆ, ਕਿਉਂਕਿ ਸਾਨੂੰ ਕਈ ਹੋਸਟਲਸ ਦੇ ਵਿੱਚੋਂ ਕੁੜੀਆਂ ਦੀਆਂ ਕੰਪਲੇਂਟਸ ਆਈਆਂ ਸੀਗੀਆਂ ਤੇ ਇਲੈਕਸ਼ਨ ਦੇ ਟਾਈਮ ਵੀ ਜਦੋਂ ਕੰਪੇਨ ਕਰ ਰਹੇ ਸੀਗੇ ਤਾਂ ਉਦੋਂ ਜਿਹੜੇ ਗਰਲਜ਼ ਰੈਜ਼ੀਡੈਂਟ ਮਿਲੇ ਸੀਗੇ ਸਾਨੂੰ, ਕੁੜੀਆਂ ਨੇ ਸਾਨੂੰ ਦੱਸਿਆ ਸੀਗਾ ਕਿ ਵੀ ਹਰਾਸਮੈਂਟ ਦੀਆਂ ਬੜੀਆਂ ਕੰਪਲੇਂਟਸ ਆ ਰਹੀਆਂ ਨੇ, ਵੀ ਜਿਹੜਾ ਉੱਥੇ ਵਰਕਰਸ ਆ, ਮੇਲ ਸਟਾਫ ਆ, ਉਹ ਕਈ ਵਾਰ ਕੋਈ ਨਾ ਕੋਈ ਜਿਹੜੀ ਹਰਾਸਮੈਂਟ ਦੀ ਇਨਸੀਡੈਂਟ ਆ ਉਹ ਕਰ ਦਿੰਦੇ ਆ। ਤਾਂ ਉਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇਹ ਡਿਮਾਂਡ ਰੇਜ਼ ਕੀਤੀ ਆ ਕਿ ਵੀ ਜਿੰਨੇ ਗਰਲਜ਼ ਦੇ ਹੋਸਟਲਸ ਆ, ਉਹਨਾਂ ਦੀਆਂ ਜਿੰਨੀਆਂ ਮੈਸ ਆ, ਮੈਸ ਦੇ ਵਿੱਚ ਨਾਲ ਹੀ ਫੀਮੇਲ ਸਟਾਫ ਵੀ ਹੋਣਾ ਚਾਹੀਦਾ ਗਾ, ਤਾਂ ਕਿ ਜਿਹੜੇ ਅੱਗੇ ਹਰਾਸਮੈਂਟ ਦੇ ਇਨਸੀਡੈਂਟ ਆ ਉਹਨਾਂ ਨੂੰ ਪ੍ਰੀਵੈਂਟ ਕੀਤਾ ਜਾ ਸਕੇ, ਤੇ ਨਾਲ ਹੀ ਜਿਹੜੇ ਸਵਿਮਿੰਗ ਪੂਲ ਆ, ਉੱਥੇ ਜਿਹੜੇ ਇੰਸਟ੍ਰਕਟਰ ਆ, ਉੱਥੇ ਵੀ ਫੀਮੇਲ ਸਟਾਫ ਹੋਣਾ ਚਾਹੀਦਾ ਜੀ।
ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਸਰਬਰਾਹ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੇਘਾਲਿਆ ਦੇ ਸ਼ਿਲੌਂਗ ਸ਼ਹਿਰ ਵਿੱਚ ਪੰਜਾਬੀ ਲੇਨ ਵਿਖੇ ਵਸਦੇ ਸਿੱਖਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦਾ ਹਾਲ-ਚਾਲ ਜਾਣਿਆ। ਇਸ ਦੌਰਾਨ ਇੱਥੇ ਸਥਿਤ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿਖੇ ਵੀ ਜਥੇਦਾਰ ਨਤਮਸਤਕ ਹੋਏ ਅਤੇ ਉਹਨਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾਂਦੇ ਗੁਰੂ ਨਾਨਕ ਸਕੂਲ ਦਾ ਦੌਰਾ ਵੀ ਕੀਤਾ। ਜਥੇਦਾਰ ਗੜਗੱਜ ਨੇ ਪੰਜਾਬੀ ਲੇਨ ਵਿੱਚ ਵਸਦੇ ਸਿੱਖਾਂ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਹੈ ਅਤੇ ਇੱਥੋਂ ਦੇ ਮੌਜੂਦਾ ਹਾਲਾਤਾਂ ਅਤੇ ਸਥਿਤੀ ਨੂੰ ਵੀ ਜਾਣਿਆ ਹੈ।
ਇਹ ਜਿਹੜਾ ਪੰਜਾਬੀ ਲੇਨ ਦਾ ਇਲਾਕਾ ਵਾ ਸ਼ਿਲੌਂਗ ਦੇ ਅੰਦਰ, ਦੋ ਸੌ ਸਾਲ ਤੋਂ ਸਾਡੇ ਲੋਕ ਸਿੱਖ, ਜਿਨ੍ਹਾਂ ਨੇ ਜਿੱਥੇ ਇਸ ਰਾਜ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਪਾਇਆ, ਕੋਈ ਮੁਸ਼ਕਲ ਤੇ ਮੁਸੀਬਤ ਪਈ ਆਪਣਿਆਂ ਵਾਂਗ ਸਾਰਿਆਂ ਦੇ ਨਾਲ ਖੜੇ, ਤੇ ਦੋ ਸੌ ਸਾਲ ਤੋਂ ਜਿਹੜੀ ਕੌਮ ਇੱਥੇ ਵਸ ਰਹੀ ਆ, ਉਸ ਕੌਮ ਨੂੰ ਉਜਾੜਨਾ ਇਹ ਕੋਈ ਇਨਸਾਫ ਨਹੀਂ ਹੈ, ਇਹ ਬੇਇਨਸਾਫੀ ਹੈ।
ਇਹ ਜਿਹੜਾ ਪੰਜਾਬੀ ਲੇਨ ਦਾ ਇਲਾਕਾ ਵਾ ਸ਼ਿਲੌਂਗ ਦੇ ਅੰਦਰ, ਦੋ ਸੌ ਸਾਲ ਤੋਂ ਸਾਡੇ ਲੋਕ ਸਿੱਖ ਜਿਨ੍ਹਾਂ ਨੇ ਜਿੱਥੇ ਇਸ ਰਾਜ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਪਾਇਆ, ਕੋਈ ਮੁਸ਼ਕਲ ਤੇ ਮੁਸੀਬਤ ਪਈ ਆਪਣਿਆਂ ਵਾਂਗ ਸਾਰਿਆਂ ਦੇ ਨਾਲ ਖੜੇ, ਤੇ ਦੋ ਸੌ ਸਾਲ ਤੋਂ ਜਿਹੜੀ ਕੌਮ ਇੱਥੇ ਵਸ ਰਹੀ ਆ, ਉਸ ਕੌਮ ਨੂੰ ਉਜਾੜਨਾ ਇਹ ਕੋਈ ਇਨਸਾਫ ਨਹੀਂ ਹੈ, ਇਹ ਬੇਇਨਸਾਫੀ ਹੈ।
ਤੇ ਮੈਂ ਸ਼ਲਾਘਾ ਕਰਦਾ ਉਹਨਾਂ ਸਾਰੀ ਜਥੇਬੰਦੀਆਂ ਦੀ ਜਿਹੜੀਆਂ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਸਿੱਖ ਹੱਕਾਂ ਦੀ ਇਹ ਜੰਗ ਲੜ ਰਹੀਆਂ ਹਨ ਤੇ ਸਿੱਖ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜੇ ਹਨ।
ਤੇ ਮੈਂ ਸ਼ਲਾਘਾ ਕਰਦਾ ਉਹਨਾਂ ਸਾਰੀ ਜਥੇਬੰਦੀਆਂ ਦੀ ਜਿਹੜੀਆਂ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਸਿੱਖ ਹੱਕਾਂ ਦੀ ਇਹ ਜੰਗ ਲੜ ਰਹੀਆਂ ਹਨ ਤੇ ਸਿੱਖ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜੇ ਹਨ।
ਪਰ ਮੈਂ ਨਾਲ ਹੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਣਾ ਹਾਂ, ਆਪਾਂ ਹੁਣ ਕੋਈ ਕਮਜ਼ੋਰ ਨਹੀਂ ਹਾਂ।
ਪਰ ਮੈਂ ਨਾਲ ਹੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਣਾ ਹਾਂ, ਆਪਾਂ ਹੁਣ ਕੋਈ ਕਮਜ਼ੋਰ ਨਹੀਂ ਹਾਂ।
ਇਹ ਸਰਕਾਰਾਂ ਵੀ ਸਮਝ ਲੈਣ, ਸਿੱਖ ਕੋਈ ਹੁਣ ਕਮਜ਼ੋਰ ਨਹੀਂ ਹਨ।
ਇਹ ਸਰਕਾਰਾਂ ਵੀ ਸਮਝ ਲੈਣ, ਸਿੱਖ ਕੋਈ ਹੁਣ ਕਮਜ਼ੋਰ ਨਹੀਂ ਹਨ।
ਅਸੀਂ ਵਰਲਡ ਵਾਈਡ ਪੂਰੇ ਪਾਵਰਫੁੱਲ ਹਾਂ, ਤਗੜੇ ਹਾਂ।
ਅਸੀਂ ਵਰਲਡ ਵਾਈਡ ਪੂਰੇ ਪਾਵਰਫੁੱਲ ਹਾਂ, ਤਗੜੇ ਹਾਂ।
ਔਰ ਸਭ ਤੋਂ ਵੱਡੀ ਗੱਲ, ਸਾਨੂੰ ਗੁਰੂ ਨੇ ਇੱਕ ਅਨੋਖਾ ਜਿਹਾ ਸਿਧਾਂਤ ਦਿੱਤਾ ਹੈ।
ਔਰ ਸਭ ਤੋਂ ਵੱਡੀ ਗੱਲ, ਸਾਨੂੰ ਗੁਰੂ ਨੇ ਇੱਕ ਅਨੋਖਾ ਜਿਹਾ ਸਿਧਾਂਤ ਦਿੱਤਾ ਹੈ।
ਭਾਵੇਂ ਤੁਸੀਂ ਇੱਥੇ ਸ਼ਿਲੌਂਗ ਬੈਠੇ ਹੋ,
ਭਾਵੇਂ ਤੁਸੀਂ ਇੱਥੇ ਸ਼ਿਲੌਂਗ ਬੈਠੇ ਹੋ,
ਪਰ ਤੁਸੀਂ ਵੀ ਸਾਰੇ ਵਾਸੀ ਹੋ ਸ਼੍ਰੀ ਕਿਹਦੇ ਵਾਸੀ ਆਪਾਂ?
ਪਰ ਤੁਸੀਂ ਵੀ ਸਾਰੇ ਵਾਸੀ ਹੋ ਸ਼੍ਰੀ ਕਿਹਦੇ ਵਾਸੀ ਆਪਾਂ?
ਸ਼੍ਰੀ ਅਨੰਦਪੁਰ ਸਾਹਿਬ ਦੇ।
ਸ਼੍ਰੀ ਅਨੰਦਪੁਰ ਸਾਹਿਬ ਦੇ।
ਤੇ ਉਧਰ ਆਪ ਪਾਰਟੀ ਨੇ ਕਾਂਗਰਸੀ ਵਰਕਰ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਇਹ ਦਾਅਵਾ ਚਰਨਜੀਤ ਸਿੰਘ ਨੇ ਕੀਤਾ ਹੈ। ਉਹਨਾਂ ਇੱਕ ਵੀਡੀਓ ਸ਼ੇਅਰ ਕਰਦੇ ਕਿਹਾ ਕਿ ਅੱਜ ਪੰਜਾਬੀ ਝਾੜੂ ਵਾਲਿਆਂ ਨੂੰ ਵੋਟਾਂ ਪਾਉਣ ਦੀ ਸਜ਼ਾ ਭੁਗਤ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵਲੰਟੀਅਰ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਨੇ ਤੇ ਉਹਨਾਂ ਨੂੰ ਵੋਟ ਨਾ ਪਾਉਣ ਵਾਲਿਆਂ ਦੀ ਕੁੱਟਮਾਰ ਅਤੇ ਲੁੱਟ ਖੋਹ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਅੱਜ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ ਹੈ।
ਸਾਮ ਦਾਮ ਦੰਡ ਭੇਦ ਵਾਲੀ ਸਰਕਾਰ ਦੀ ਤਾਜ਼ਾ ਗੁੰਡਾਗਰਦੀ ਦੀ ਮਿਸਾਲ ਦਿਖਾ ਰਿਹਾ। ਸਾਡਾ ਚੂਹੜ ਮਾਜਰਾ ਪਿੰਡ ਹੈ ਚਮਕੌਰ ਸਾਹਿਬ ਦੇ ਹਲਕੇ 'ਚ, ਉੱਥੇ ਧਮਕੀ ਦਿੱਤੀ ਕਿ ਜਿਹੜਾ ਬੈਠੇਗਾ ਅਸੀਂ ਲੱਤਾਂ ਤੋੜ ਦਾਂਗੇ। ਉੱਥੇ ਸਾਡਾ ਦਰਸ਼ਨ ਸਿੰਘ ਬਹੁਤ ਹੀ ਨੇਕ ਇਨਸਾਨ ਹੈ, ਅੰਦਰ ਬੈਠਾ, ਅੱਜ ਉਹਦੇ ਤੇ ਅਟੈਕ ਕਰਤਾ, ਉਹਦੀਆਂ ਲੱਤਾਂ ਭੰਨੀਆਂ, ਉਹਦੀਆਂ ਬਾਹਾਂ ਭੰਨੀਆਂ, ਇੱਕ ਜਾਨ ਤੋਂ ਨਹੀਂ ਮਰਿਆ, ਬੁਰੀ ਤਰ੍ਹਾਂ ਬੇਹਾਲ ਕਰਕੇ ਅੱਜ ਉਹ ਹਸਪਤਾਲ ਦੇ ਵਿੱਚ ਪਿਆ ਹੈ। ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕੋਈ ਇਹਨਾਂ ਨੂੰ ਬੁਰਛਾਗਰਦੀ ਤੇ ਰੋਕ ਨਹੀਂ ਰਿਹਾ। ਹਰ ਤਰੀਕੇ ਦੇ ਨਾਲ ਇਹ ਗੁੰਡਾਗਰਦੀ ਤੇ ਉਤਰੇ ਹੋਏ, ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਤੇ ਪੰਜਾਬ ਨੂੰ ਇਹ ਡਰਾ ਕੇ ਧਮਕਾ ਕੇ ਲੁੱਟਣਾ ਤੇ ਕੁੱਟਦੇ ਹੈ ਤੇ ਪੰਜਾਬ ਨੂੰ ਬੇਹਾਲ ਕਰਨਾ ਚਾਹੁੰਦੇ ਤਾਂ ਕਿ ਸਿਰਫ ਇਹੀ ਪੰਜਾਬ ਦੇ ਵਿੱਚ ਘੁੰਮਣ, ਹੋਰ ਕੋਈ ਪੰਜਾਬ ਦੇ ਵਿੱਚ ਰਾਜਨੀਤੀ ਨਾ ਕਰ ਸਕੇ, ਹੋਰ ਕੋਈ ਪੰਜਾਬ 'ਚ ਜੁਰਤ ਨਾ ਕਰ ਸਕੇ ਕਿ ਕਿਸੇ ਹੋਰ ਪਾਰਟੀ ਦਾ ਵਰਕਰ ਬਣੇ ਜਾਂ ਏਜੰਟ ਬਣੇ। ਇਸ ਕਰਕੇ ਮੈਂ ਤੁਹਾਨੂੰ ਆਹ ਵੀਡੀਓ ਦਿਖਾ ਰਿਹਾ, ਤੁਸੀਂ ਦੇਖੋ ਕਿਸ ਤਰ੍ਹਾਂ ਦੇ ਖਤਰਨਾਕ ਬੰਦਿਆਂ ਦਾ ਨਾਲ ਆਪਣਾ ਪਾਲਾ ਪੈ ਗਿਆ, ਕਿਸ ਤਰੀਕੇ ਦੇ ਮਾੜੇ ਬੰਦੇ ਪੰਜਾਬ ਦੇ ਵਿੱਚ ਸਾਤੋਂ ਚੁਣੇ ਗਏ ਤੇ ਅੱਜ ਪਛਤਾਵੇ ਤੋਂ ਬਿਨਾਂ ਹੋਰ ਕੁਝ ਨਹੀਂ ਹੋ ਰਿਹਾ। ਤੇ ਸਾਰੀ ਪੁਲਿਸ, ਸਾਰਾ ਪ੍ਰਸ਼ਾਸਨ ਇਹਨਾਂ ਨੇ ਆਪਣਾ ਹੱਥ ਠੋਕਾ ਬਣਾਇਆ ਹੋਇਆ ਹੈ। ਪਰਸੋਂ ਰਾਤ ਨੂੰ ਜਿਹੜੇ ਬੰਦਿਆਂ ਤੇ ਰਾਤ ਨੂੰ ਅਟੈਕ ਕੀਤਾ, ਉਲਟਾ ਉਹਨਾਂ ਤੇ ਹੀ ਪਰਚਾ ਦੇ ਰਹੇ। ਤੇ ਆਹ ਜਿਹੜਾ ਇਨਸੀਡੈਂਟ ਤੁਹਾਨੂੰ ਮੈਂ ਦਿਖਾ ਰਿਹਾ, ਲੱਤਾਂ ਤੋੜੀਆਂ ਹੋਈਆਂ ਬੰਦਿਆਂ ਦੀਆਂ।
District Council ਅਤੇ ਬਲਾਕ ਕਮੇਟੀ ਚੋਣਾਂ ਵਿੱਚ ਸ਼ਰੇਆਮ ਧੱਕਾਸ਼ਾਹੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਦਰਅਸਲ ਕਾਂਗਰਸੀ ਐਮਐਲਏ ਸੁਖਪਾਲ ਸਿੰਘ ਖਹਿਰਾ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀ, ਜਿਸ ਦੇ ਵਿੱਚ ਉਹਨਾਂ ਦਾਅਵਾ ਕਰਦਿਆਂ ਕਿਹਾ ਕਿ ਬਦਲਾਖੋਰੀ ਦੇ ਤਹਿਤ ਬੋਕਰ ਸਰਕਾਰ ਸਾਡੇ ਉਮੀਦਵਾਰਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਮਨੋਜ ਕੁਮਾਰ ਦਾ ਢਾਬਾ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਖਹਿਰਾ ਦਾ ਕਹਿਣਾ ਹੈ ਕਿ ਆਪਣੀ ਹਾਰ ਦੇ ਡਰੋਂ ਬੋਕਰ ਪਾਰਟੀ ਹੁਣ ਅਜਿਹੇ ਹੱਥਕੰਡੇ ਅਪਣਾ ਰਹੀ ਹੈ।
ਔਰ ਅੱਜ ਜਦ ਕਿ ਕੱਲ ਗਿਣਤੀ ਹੋਣੀ ਆ, ਅੱਜ ਮਕਸਦ ਇਹਨਾਂ ਦਾ ਕਰਨ ਦਾ ਸੀਗਾ ਕਿ ਦੱਬ ਕੇ ਮਨੋਜ ਕੁਮਾਰ ਨੂੰ, ਇਹਨਾਂ ਦੇ ਹਮਾਇਤੀਆਂ ਨੂੰ, ਇਹਨਾਂ ਦੇ ਸਾਰੇ ਸਪੋਰਟਰਸ ਨੂੰ ਡਰਾ ਦਿਓ ਤਾਂ ਕਿ ਜਿਹੜਾ ਇਹ ਕੱਲ ਗਿਣਤੀ 'ਚ ਨਾ ਆਉਣ ਜਾਂ ਇਦਾਂ ਕਰੋ ਕਿ ਸਰੈਂਡਰ ਕਰ ਜਾਣ। ਮੈਂ ਮਨੋਜ ਕੁਮਾਰ ਜੀ ਦੇ ਪਰਿਵਾਰ ਨੂੰ ਧਾਲੀਵਾਲ ਬੇਟ ਤੋਂ ਬੜੇ ਅਰਸੇ ਦਾ ਜਾਣਦਾ। ਇਹਨਾਂ ਦਾ ਹਰ ਕੰਮ ਬਹੁਤ ਲੈਜੀਟੀਮੇਟ ਤੇ ਜਾਇਜ਼ ਆ। ਇਹਨਾਂ ਦੇ ਹੋਰ ਵੀ ਕਾਰੋਬਾਰ ਨੇ ਔਰ ਹੋਰ ਵੀ ਲੋਕਾਂ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਵਿਚਰਦੇ ਨੇ। ਇਹਨਾਂ ਨੇ ਪਿਛਲੇ ਤਿੰਨ ਸਾਲ ਤੋਂ ਮਿੰਨਤਾਂ ਕੱਢ ਰਹੇ ਨੇ ਨਗਰ ਪੰਚਾਇਤ ਢਿਲਵਾਂ ਦੇ ਈਓ ਦਾ ਦਫ਼ਤਰ ਦਾ ਕਿ ਸਾਡਾ ਨਕਸ਼ਾ ਪਾਸ ਕਰ ਦਿਓ, ਜੇ ਸਾਡੇ ਨਕਸ਼ੇ ਵਿੱਚ ਕੋਈ ਉਣਤਾਈ ਆ ਅਸੀਂ ਉਸ ਨੂੰ ਆਲਟਰ ਕਰ ਦਾਂਗੇ, ਅਸੀਂ ਕੰਧਾਂ ਢਾਹ ਕੇ ਪਿੱਛੇ ਲੈ ਜਾਂਗੇ ਅਗਰ ਕੋਈ ਗੱਲ ਹੈ। ਲੇਕਿਨ ਹਰ ਵਾਰ ਜਦੋਂ ਨਕਸ਼ਾ ਅਪਲਾਈ ਕਰਦੇ ਆ, ਕੋਈ ਛੋਟੀ ਮੋਟੀ ਆਬਜੈਕਸ਼ਨ ਲਾ ਕੇ ਅਖੇ ਬੋਕਰ ਦੇ ਜਿਹੜਾ ਇੰਚਾਰਜ ਆ ਇੱਥੇ, ਜਿਹਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਉਹਨਾਂ ਤੋਂ ਫੋਨ ਕਰਾਏਗਾ ਤਾਂ ਤੇਰਾ ਨਕਸ਼ਾ ਪਾਸ ਹੋ। ਭਰਾਓ, ਅੱਜ ਪੰਜਾਬ ਵਿੱਚ ਹਨੇਰਗਰਦੀ ਆ। ਅੱਜ ਕੋਈ ਪੰਜਾਬ 'ਚ ਜਮਹੂਰੀਅਤ ਦਾ ਨਾਮ ਨਹੀਂ ਹੋਇਆ। ਜੋ ਤੁਸੀਂ ਦੇਖਿਆ ਕਾਗਜ਼ਾਂ 'ਚ ਪੱਗਾਂ ਲੱਥੀਆਂ, ਕਾਗਜ਼ ਪਾੜ ਕੇ ਖੋਹ ਕੇ ਨੱਠ ਕੇ ਸਾਡੇ ਆਪਣੇ ਉਮੀਦਵਾਰਾਂ ਦੇ ਪੇਪਰ ਬਹੁਤ ਸਾਰੇ ਰਿਜੈਕਟ ਕਰਾਏ। ਅੱਜ ਸਵੇਰੇ ਸਾਡਾ ਇੱਕ ਹੋਰ ਉਮੀਦਵਾਰ ਆ ਸਹਿਜਪਾਲ ਸਿੰਘ, ਜਿਹਦਾ ਕੂਕਾ ਤਲਵੰਡੀ ਜ਼ੋਨ ਚੋਂ ਇਲੈਕਸ਼ਨ ਲੜ ਰਿਹਾ ਸੀ ਬਲਾਕ ਸੰਮਤੀ ਦੀ। ਕੱਲ ਕੋਈ ਲੜਾਈ ਕਿਤੇ ਹੋਈ, ਸਹਿਜਪਾਲ ਦਾ ਨਾਮ ਨੰਬਰ ਇੱਕ ਤੇ ਉਸ ਐਫ ਆਈ ਆਰ 'ਚ ਦਰਜ ਕਰਤਾ, ਮਤਲਬ ਤਾਂ ਕਿ ਉਹ ਕੱਲ ਗਿਣਤੀ ਵਿੱਚ ਨਾ ਜਾ ਸਕੇ। ਇਹ ਕਾਹਦੀ ਇਲੈਕਸ਼ਨ ਹੈ, ਇਹ ਕਾਹਦੀ ਜਮਹੂਰੀਅਤ, ਕਿੱਥੋਂ ਦਾ ਬਦਲਾਵ ਆ? ਇਹ ਬਦਲਾਵ ਹੈ ਕਿ ਫੁੱਲ ਬਦਲਾ ਚੱਲ ਰਿਹਾ ਪੰਜਾਬ ਦੇ ਵਿੱਚ। ਇਸ ਲਈ ਮੈਂ ਸਿਰਫ ਅਗਰ ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਆ, ਕੋਈ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਸਾਰਾ ਕੁਝ ਈਮੇਲ ਕਰਤਾ।
ਮੋਹਾਲੀ ਦੇ ਸੋਹਾਣਾ ਵਿੱਚ ਇੱਕ ਕਬੱਡੀ ਟੂਰਨਾਮੈਂਟ ਦੌਰਾਨ ਖਿਡਾਰੀ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ ਦਾ ਸਿਰ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮੋਹਾਲੀ ਦੇ ਛੇ ਫੇਜ਼ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਦਾ ਪੋਸਟਮਾਰਟਮ ਕੀਤਾ ਗਿਆ। ਇਸ ਤੋਂ ਬਾਅਦ ਮ੍ਰਿਤਕ ਦੇਹ ਰਾਣਾ ਦੇ ਜੱਦੀ ਪਿੰਡ ਚਨਕੋਇਆ ਦੇ ਵਿੱਚ ਲਿਆਂਦੀ ਗਈ ਹੈ, ਜਿੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਮੋਹਾਲੀ ਦੇ ਸੋਹਾਣਾ ਵਿੱਚ ਕਬੱਡੀ ਟੂਰਨਾਮੈਂਟ ਦੌਰਾਨ ਕਤਲ ਕੀਤੇ ਗਏ ਕਬੱਡੀ ਖਿਡਾਰੀ ਦਿਗਵਿਜੇ ਸਿੰਘ ਉਰਫ ਰਾਣਾ ਬਲਾਚੌਰੀਆ ਦਾ ਅੱਜ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਉੱਥੇ ਦੂਜੇ ਪਾਸੇ ਮਾਮਲੇ ਸੰਬੰਧੀ ਐਸਐਸਪੀ ਹਰਮਨਦੀਪ ਹੰਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਨ੍ਹਾਂ ਦੱਸਿਆ ਕਿ ਮਾਮਲੇ ਦੇ ਕਾਤਲਾਂ ਦੀ ਪਛਾਣ ਹੋ ਚੁੱਕੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪਟਿਆਲਾ ਦੇ ਇੱਕ ਨਿਸ਼ਾਨੇਬਾਜ਼ ਲੱਕੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ। ਅੰਮ੍ਰਿਤਸਰ ਦੇ ਰਹਿਣ ਵਾਲੇ ਅਦਿੱਤਿਆ ਕਪੂਰ ਉਰਫ ਮੱਖਣ ਅਤੇ ਅੰਮ੍ਰਿਤਸਰ ਦੇ ਰਹਿਣ ਵਾਲੇ ਕਰਨ ਪਾਠਕ ਨੇ ਗੋਲੀਆਂ ਚਲਾਈਆਂ। ਐਸਐਸਪੀ ਨੇ ਖੁਲਾਸਾ ਕਰਦੇ ਹੋਏ ਇਹ ਵੀ ਦੱਸਿਆ ਕਿ ਰਾਣਾ ਬਲਾਚੌਰੀਆ ਦਾ ਜੱਗੂ ਭਗਵਾਨਪੁਰੀਆ ਦੇ ਨਾਲ ਲਿੰਕ ਵੀ ਸਾਹਮਣੇ ਆਏ ਨੇ।
ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਜੀ, ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਦੇ ਵਿੱਚ ਜਿਹੜੀ ਹੁਣ ਤੱਕ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਦੇ ਵਿੱਚ ਅਦਿੱਤਿਆ ਕਪੂਰ ਐਲੀਆਸ ਮੱਖਣ ਨਾਮ ਦਾ ਲੜਕਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ। ਦੂਸਰਾ ਬੰਦਾ ਹੈ ਕਰਨ ਪਾਠਕ, ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ। ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ, ਉਹ ਫਾਰ ਆਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ। ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੋਹਾਲੀ ਡਿਸਟ੍ਰਿਕਟ ਦੀਆਂ, ਉਹ ਦਿੱਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ, ਉਹਨੇ ਉੱਪਰ ਕੰਮ ਕਰ ਰਹੀਆਂ ਜੀ। ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ, ਤੇ ਮੇਨ ਜਿਹੜੇ ਸ਼ੂਟਰ ਸੀਗੇ, ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ। ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ, ਜੋ ਅੰਮ੍ਰਿਤਸਰ ਬੇਸਡ ਹੈਗਾ। ਤੇ ਇਹਦੇ ਉੱਪਰ ਅਦਿੱਤਿਆ ਕਪੂਰ ਦੇ ਉੱਪਰ ਤੇਰਾਂ ਐਫ ਆਈ ਆਰ ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ, ਇਹਦੇ ਉੱਪਰ ਦੋ ਐਫ ਆਈ ਆਰ ਦਰਜ ਹੈਗੀਆਂ ਜੀ।
District Council ਅਤੇ ਬਲਾਕ ਕਮੇਟੀ ਚੋਣਾਂ ਪੂਰੀਆਂ ਹੋਣ ਤੋਂ ਬਾਅਦ ਪੰਜਾਬ ਰਾਜ ਚੋਣ ਕਮਿਸ਼ਨ ਨੇ ਪੰਜ ਜ਼ਿਲ੍ਹਿਆਂ ਦੇ ਸੋਲਾਂ ਪੋਲਿੰਗ ਬੂਥਸ ਤੇ ਦੁਬਾਰਾ ਪੋਲਿੰਗ ਕਰਵਾਉਣ ਦੇ ਹੁਕਮ ਦਿੱਤੇ ਨੇ, ਜਿਸ ਦੇ ਚੱਲਦੇ ਅੱਜ ਇਹਨਾਂ ਬੂਥਸ ਤੇ VOTING ਹੋਈ ਹੈ। ਹਾਲਾਂਕਿ ਨਤੀਜੇ ਪਹਿਲਾਂ ਤੋਂ ਤੈਅ ਮਿਤੀ ਸਤਾਰਾਂ ਦਸੰਬਰ ਨੂੰ ਹੀ ਐਲਾਨੇ ਜਾਣਗੇ।
ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ। ਇਹਨਾਂ ਵਿੱਚ ਅੰਮ੍ਰਿਤਸਰ, ਸ੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ ਸ਼ਾਮਿਲ ਹਨ। ਪੰਜਾਬ ਦੇ ਰਾਜਪਾਲ ਨੇ ਵਿਧਾਨ ਸਭਾ ਦੇ ਵਿੱਚ ਲਏ ਗਏ ਇਸ ਫੈਸਲੇ ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਇਹਨਾਂ ਤਿੰਨੇ ਸ਼ਹਿਰਾਂ ਦੇ ਵਿੱਚ ਸ਼ਰਾਬ, ਮਾਂਸ ਅਤੇ ਤੰਬਾਕੂ ਸਮੇਤ ਸਾਰੇ ਨਸ਼ੀਲੇ ਪਦਾਰਥਾਂ ਦੀ ਵਿਕਰੀ ਅਤੇ ਵਰਤੋਂ ਤੇ ਪੂਰਨ ਪਾਬੰਦੀ ਲਗਾਉਣ ਦਾ ਮਤਾ ਪਾਸ ਕੀਤਾ ਗਿਆ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਸੂਬਾ ਪੱਧਰੀ ਮੀਟਿੰਗ ਗੁਰਦੁਆਰਾ ਮਸਤੂਆਣਾ ਸਾਹਿਬ ਵਿਖੇ ਹੋਈ ਹੈ। ਇਸ ਮੀਟਿੰਗ ਦੌਰਾਨ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਅਤੇ ਬਲਾਕ ਪੱਧਰੀ ਆਗੂਆਂ ਨੇ ਹਿੱਸਾ ਲਿਆ। ਕਿਸਾਨਾਂ ਨੇ ਦੇਸ਼ ਅਤੇ ਪੰਜਾਬ ਪੱਧਰੀ ਕਿਸਾਨ ਮਸਲਿਆਂ ਉੱਤੇ ਸੰਘਰਸ਼ਾਂ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ। ਮੀਟਿੰਗ ਉਪਰੰਤ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਕੇਂਦਰ ਅਤੇ ਪੰਜਾਬ ਸਰਕਾਰ ਦੇ ਵੱਲੋਂ ਕਾਰਪੋਰੇਟਾਂ ਦੇ ਹੱਕ ਵਿੱਚ ਅਤੇ ਕਿਸਾਨਾਂ ਦੇ ਵਿਰੋਧ ਵਿੱਚ ਪਾਲਿਸੀਜ਼ ਘੜ ਕੇ ਕਿਸਾਨਾਂ ਨੂੰ ਤਬਾਹ ਕਰਨ ਦਾ ਰਾਹ ਤਿਆਰ ਕੀਤਾ ਹੋਇਆ। ਜੇਕਰ ਅਜੇ ਵੀ ਕਿਸਾਨੀ ਥੋੜੀ ਬਹੁਤੀ ਬਚੀ ਹੈ ਤਾਂ ਸਿਰਫ ਤੇ ਸਿਰਫ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੇ ਜਾਂਦੇ ਸੰਘਰਸ਼ਾਂ ਦੇ ਦਬਾਅ ਸਦਕਾ ਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਕਿਸਾਨ ਆਗੂਆਂ ਨੂੰ ਜੇਲ੍ਹ ਵਿੱਚ ਸੁੱਟ ਕੇ ਕਾਰਪੋਰੇਟਾਂ ਦਾ ਜ਼ਮੀਨਾਂ ਉੱਪਰ ਕਬਜ਼ਾ ਕਰਵਾਉਣ ਦੇ ਰਾਹ ਤੁਰੀਆਂ ਹੋਈਆਂ ਨੇ, ਜਿਸ ਦੀ ਤਾਜ਼ਾ ਉਦਾਹਰਨ ਤਾਮਿਲਨਾਡੂ ਦੇ ਕਿਸਾਨ ਆਗੂ ਪੀ ਆਰ ਪੰਡੀਆਨ ਨੂੰ ਫਾਸਟ ਟਰੈਕ ਅਦਾਲਤ ਦੇ ਵੱਲੋਂ ਸੁਣਾਈ ਗਈ ਤੇਰਾਂ ਸਾਲ ਦੀ ਸਜ਼ਾ ਤੋਂ ਮਿਲਦਾ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਬਾਦਲ ਦਲ ਦਾ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਮਜੀਠੀਆ ਨੇ ਹੁਣ ਸੁਪਰੀਮ ਕੋਰਟ ਦਾ ਰੁਖ ਕੀਤਾ ਹੈ। ਹਾਈ ਕੋਰਟ ਦੇ ਵੱਲੋਂ ਉਹਨਾਂ ਦੀ ਰੈਗੂਲਰ ਜ਼ਮਾਨਤ ਪਟੀਸ਼ਨ ਰੱਦ ਕਰਨ ਤੋਂ ਬਾਅਦ ਮਜੀਠੀਆ ਨੇ ਸੁਪਰੀਮ ਕੋਰਟ ਦੇ ਵਿੱਚ ਜ਼ਮਾਨਤ ਅਰਜ਼ੀ ਦਾਇਰ ਕੀਤੀ ਹੈ। ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਖਾਰਿਜ ਕੀਤੀ ਜਾ ਚੁੱਕੀ ਹੈ। ਹਾਈ ਕੋਰਟ ਤੋਂ ਰਾਹਤ ਨਾ ਮਿਲਣ ਤੋਂ ਬਾਅਦ ਹੁਣ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ। ਹਾਲਾਂਕਿ ਇਹ ਕੇਸ ਸੁਪਰੀਮ ਕੋਰਟ ਵਿੱਚ ਲਿਸਟ ਨਹੀਂ ਹੋਇਆ। ਦੱਸ ਦਈਏ ਕਿ ਪੰਜਾਬ ਵਿਜੀਲੈਂਸ ਬਿਊਰੋ ਨੇ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਇਸ ਵੇਲੇ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਹਨ। ਸੋ ਫਿਲਹਾਲ ਦੇ ਲਈ ਪੰਜਾਬ ਨਿਊਜ਼ ਵਿੱਚ ਇੰਨਾ ਹੀ। ਮੈਨੂੰ ਦਿਓ ਆਗਿਆ, ਧੰਨਵਾਦ।